ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਚਰਚਾਵਾਂ ਨੇ ਕਿ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਿਲ ਹੋਏ ਦਲ ਬਦਲੂਆਂ ਦੀ ਚਿੰਤਾ ਵੱਧ ਗਈ ਹੈ। ਆਖਿਰ ਇਹ ਚਿੰਤਾ ਕਿਉਂ ਵਧੀ ਹੈ, ਇਸ ਦੇ ਕਾਰਨ ਨੂੰ ਵੀ ਤੁਹਾਡੇ ਤੋਂ ਸਮਝਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਕਿਉਂਕਿ ਇਸੇ ਕਾਰਨ ਜਿਹੜੀ ਨਵੀਂ ਐਂਟਰੀ ਹੈ ਉਹ ਵੀ ਡਰੀ ਹੋਈ ਹੈ। ਯਾਨੀ ਅਸੀਂ ਕਹੀਏ ਕਿ ਜਿਹੜੇ ਹੋਰ ਲੀਡਰਾਂ ਨੇ ਭਾਜਪਾ ਵਿੱਚ ਹਲੇ ਸ਼ਾਮਿਲ ਹੋਣਾ ਸੀ, ਮਨ ਬਣਾ ਰਹੇ ਸੀ, ਉਹਨਾਂ ਨੇ ਵੀ ਆਪਣੇ ਪੈਰ ਜਿਹੜੇ ਉਹ ਪਿੱਛੇ ਖਿੱਚ ਲਏ ਨੇ। ਆਖਿਰ ਇਸ ਡਰ ਪਿੱਛੇ ਵੱਡਾ ਕਾਰਨ ਕੀ ਹੈ, ਸਥਿਤੀ ਜ਼ਰੂਰ ਸਾਫ਼ ਕਰਿਓ।
ਹਰਜੋਤ ਜੀ, 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜਾ ਪੋਲੀਟੀਕਲ ਮਾਹੌਲ ਹੈ, ਚੋਣਾਂ ਦਾ ਮਾਹੌਲ ਹੈ, ਬੜੀ ਤੇਜ਼ੀ ਨਾਲ ਬਦਲਦਾ ਹੈ ਔਰ ਜਿਹੜੀ ਸਿਆਸਤ ਹੈ ਉਹ ਠੀਕ ਉਸੇ ਤਰ੍ਹਾਂ ਬਣ ਗਈ ਜਿਵੇਂ ਮੰਡੀ ਦੇ ਵਿੱਚ ਮੰਡੀ ਖੁੱਲ੍ਹਦੇ ਹੀ ਰੇਟ ਬਦਲ ਜਾਂਦੇ ਨੇ। ਸੋਨੇ ਦੇ ਰੇਟ ਰੋਜ਼ ਬਦਲ ਜਾਂਦੇ ਨੇ, ਆਂਡਿਆਂ ਦੇ ਭਾਅ ਰੋਜ਼ ਘੱਟ ਵੱਧ ਜਾਂਦੇ ਨੇ, ਇਸੇ ਤਰ੍ਹਾਂ ਸਬਜ਼ੀਆਂ ਦੇ ਭਾਅ ਜਿਵੇਂ ਰੋਜ਼ ਘੱਟ ਵੱਧ ਜਾਂਦੇ ਨੇ, ਇਸੇ ਤਰ੍ਹਾਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਭਾਅ ਨੇ, ਪੋਲੀਟੀਕਲ ਭਾਅ ਲੋਕਾਂ ਦੀ ਨਜ਼ਰ 'ਚ ਵੀ ਕਿਹੜੀ ਪਾਰਟੀ ਠੀਕ ਚੱਲ ਰਹੀ ਹੈ, ਕਿਹੜੀ ਅੱਗੇ ਚੱਲ ਰਹੀ, ਕਿਹੜੀ ਪਿੱਛੇ ਚੱਲ ਰਹੀ ਹੈ, ਉਹ ਲੋਕਾਂ ਦੀ ਨਜ਼ਰ ਦੇ ਵਿੱਚ ਬਦਲ ਜਾਂਦੇ ਨੇ। ਜਾਂ ਇੰਜ ਕਹਿ ਲਈਏ ਕਿ ਸਿਆਸੀ ਹਵਾ ਹਰ ਰੋਜ਼ ਬਦਲਦੀ ਹੈ। ਹੁਣ ਅੱਜ ਸਥਿਤੀਆਂ ਇਹ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਕਈ ਦਲ ਬਦਲੂ ਚਿੰਤਤ ਨੇ। ਉਹਨਾਂ ਨੂੰ ਇਸ ਗੱਲ ਦਾ ਡਰ ਸਤਾਉਣ ਲੱਗ ਗਿਆ ਕਿ ਅਸੀਂ ਜਦੋਂ ਪੇਂਡੂ ਖੇਤਰਾਂ 'ਚ ਜਾਵਾਂਗੇ ਤੇ ਅਸੀਂ ਕੀ ਕਵਾਂਗੇ ਉੱਥੇ ਜਾ ਕੇ। ਇਹ ਸੋਚਿਆ ਨਹੀਂ ਸੀ ਕਿਸੇ ਨੇ ਕਿ ਪੰਜਾਬ ਦੇ ਵਿੱਚ ਇਸ ਵਾਰ ਜਿਹੜੇ ਕਿਸਾਨ ਨੇ ਉਹ ਬਹੁਤ ਵੱਡੇ ਪੱਧਰ ਤੇ ਵਿਰੋਧੀ ਪਾਰਟੀਆਂ ਦਾ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨਗੇ। ਹਾਲਾਂਕਿ ਇਹ ਭਾਰਤੀ ਚੋਣ ਕਮਿਸ਼ਨ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਕਿਵੇਂ ਬਰਾਬਰ ਦੇ ਮੌਕੇ ਸਾਰਿਆਂ ਨੂੰ ਚੋਣ ਪ੍ਰਚਾਰ ਦੇ ਲਈ ਉਪਲਬਧ ਕਰਾਵੇ। ਇਹ ਬਹੁਤ ਵੱਡੀ ਚੁਣੌਤੀ ਹੈ। ਜਿਵੇਂ delhi 'ਚ ਵਿਰੋਧੀ ਪਾਰਟੀਆਂ india ਗੱਠਜੋੜ ਵਾਲੀਆਂ ਕਹਿ ਰਹੀਆਂ ਨੇ ਕਿ ਭਾਰਤ ਦਾ ਚੋਣ ਕਮਿਸ਼ਨ ਵਿਰੋਧੀ ਪਾਰਟੀਆਂ ਨੂੰ ਉਸ ਤਰ੍ਹਾਂ ਦਾ ਮਾਹੌਲ ਦੇਵੇ ਜਿਹਦੇ ਵਿੱਚ ਉਹ ਨਿਰਪੱਖਤਾ ਦੇ ਨਾਲ ਚੋਣ ਪ੍ਰਚਾਰ ਕਰ ਲੈਣ। ਈਡੀ ਦੀਆਂ ਕਾਰਵਾਈਆਂ ਨੂੰ ਪੱਖਪਾਤੀ ਵਿਰੋਧੀ ਧਿਰ ਦੱਸ ਰਿਹਾ, ਭਾਵੇਂ ਅਰਵਿੰਦ kejariwal ਦੀ ਗ੍ਰਿਫਤਾਰੀ ਹੈ, ਭਾਵੇਂ ਹੋਰ ਇੱਕ ਮੁੱਖ ਮੰਤਰੀ ਦੀ ਗ੍ਰਿਫਤਾਰੀ ਹੈ। ਪੰਜਾਬ 'ਚ ਸਥਿਤੀ ਉਲਟੀ ਹੈ। ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੇ ਲੀਡਰ ਚੋਣ ਕਮਿਸ਼ਨ ਵੱਲ ਦੇਖ ਰਹੇ ਨੇ ਕਿ ਸਾਨੂੰ ਨਿਰਪੱਖਤਾ ਦਾ ਮਾਹੌਲ ਮਿਲੂਗਾ, ਪਰ ਜਿਹੜੇ ਕਿਸਾਨ ਨੇ, ਕਿਸਾਨ ਕਿਉਂਕਿ ਅੰਬਾਲੇ ਰੋਕੇ ਹੋਏ ਨੇ, ਸ਼ੰਭੂ ਬਾਰਡਰ ਤੇ ਰੋਕੇ ਹੋਏ ਨੇ, ਹਰਿਆਣੇ ਵੱਲੋਂ ਹਰਿਆਣੇ 'ਚ ਜਾ ਨਹੀਂ ਸਕਦੇ, ਉਹ ਅੰਬਾਲੇ ਵਾਲੇ ਪਾਸੇ ਜਾ ਨਹੀਂ ਸਕਦੇ।
ਔਰ ਲਗਾਤਾਰ ਕੇਂਦਰ ਸਰਕਾਰ ਨਾਲ ਕਿਸਾਨਾਂ ਦਾ ਜਿਹੜਾ ਮਨ ਮੁਟਾਵ ਹੈ, ਉਹ ਅਸੀਂ ਵੇਖਿਆ। ਔਰ ਕਿਸਾਨ ਹਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਆਗੂ ਹੈ, ਉਹਦਾ ਵਿਰੋਧ ਕਰ ਰਹੇ ਨੇ, ਕਾਲੀਆਂ ਝੰਡੀਆਂ ਦਿਖਾ ਰਹੇ ਨੇ। ਵਿਰੋਧ ਸ਼ਾਂਤੀਪੂਰਵਕ ਹੈ, ਪਰ ਚੋਣਾਂ ਦੇ ਦਿਨਾਂ 'ਚ ਜਿਹੜਾ ਇਹ ਵਿਰੋਧ ਹੈ, ਇਹ ਕਿਸੇ ਵੀ ਕੈਂਡੀਡੇਟ ਨੂੰ ਬਹੁਤ ਚਿੰਤਾ 'ਚ ਪਾ ਦਿੰਦਾ ਹੈ। ਤਰਨਜੀਤ ਸੰਧੂ ਸਰਹੱਦੀ ਏਰੀਏ 'ਚ ਉਹਨਾਂ ਨੂੰ ਕਾਲੀਆਂ ਝੰਡੀਆਂ ਵਿਖਾਈਆਂ ਗਈਆਂ। ਬੀਬੀ ਪ੍ਰਨੀਤ ਕੌਰ ਦਾ ਕਿਸਾਨਾਂ ਨੇ ਵਿਰੋਧ ਕੀਤਾ। ਹਾਲਾਂਕਿ ਪਰਸੋਂ ਬੀਬੀ ਪ੍ਰਨੀਤ ਕੌਰ ਕਹਿ ਰਹੇ ਸੀ ਕਿ ਸਾਡੀ ਸਰਕਾਰ ਬਣ ਗਈ ਤੇ ਅਸੀਂ ਕਿਸਾਨਾਂ ਦੇ ਮਸਲੇ ਹੱਲ ਕਰਾਂਗੇ, ਪਰ ਕਿਸਾਨ ਕਹਿੰਦੇ ਜਿਹੜੀ ਹੁਣ ਤੁਹਾਡੀ ਸਰਕਾਰ ਸੀ, ਉਦੋਂ ਸਾਡੇ ਮਸਲੇ ਹੱਲ ਕਿਉਂ ਨਹੀਂ ਕੀਤੇ ਗਏ ਔਰ ਸਾਨੂੰ ਹਰਿਆਣਾ ਪਾਰ ਕਰਕੇ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ? ਕਿਸਾਨ ਸਿਰਫ ਇਸ ਮੰਗ ਤੋਂ ਅੱਗੇ ਵਧ ਰਹੇ ਨੇ, ਜਿਹੜੀ ਚਿੰਤਾ ਦਾ ਸਬਬ ਬਣ ਗਈ ਜਿਹੜੇ congress ਚੋਂ, ਆਪ ਚੋਂ bjp 'ਚ ਸ਼ਾਮਲ ਹੋਏ ਨੇ। ਹੁਣ ਰਵਨੀਤ ਬਿੱਟੂ ਹੋ ਗਏ ਜਾਂ ਬੀਬੀ ਪ੍ਰਨੀਤ ਕੌਰ ਹੋ ਗਈ ਜਾਂ ਸੁਸ਼ੀਲ ਕੁਮਾਰ ਰਿੰਕੂ ਹੋ ਗਏ, ਇਹਨਾਂ ਦੇ ਜਿਹੜੇ ਰਣਨੀਤੀਕਾਰ ਹੈ, ਉਹ ਇਹਨਾਂ ਗੱਲਾਂ ਨੂੰ ਲੈ ਕੇ ਚਿੰਤਤ ਨੇ ਕਿ congress ਚੋਂ ਗਏ ਹੋਏ ਜਾਂ ਆਪ ਚੋਂ ਗਏ ਹੋਏ ਲੀਡਰ ਤਾਂ ਲਗਾਤਾਰ bjp ਦਾ ਵਿਰੋਧ ਕਰਦੇ ਰਹੇ ਨੇ। ਪਹਿਲਾਂ ਤਾਂ ਕਿਸਾਨਾਂ ਦੇ ਹੱਕ 'ਚ ਬੋਲਦੇ ਰਹੇ ਨੇ ਔਰ bjp ਨੂੰ ਨਿੰਦਦੇ ਰਹੇ ਨੇ, ਤੇ ਹੁਣ ਜਦੋਂ ਇਹ bjp 'ਚ ਜਾ ਕੇ ਫਿਰ ਕਿਸਾਨਾਂ ਕੋਲੇ ਜਾਣਗੇ ਤੇ ਫਿਰ ਪੋਲੀਟੀਕਲ ਸਥਿਤੀਆਂ ਕੀ ਬਣਨਗੀਆਂ? ਔਰ ਇਹ ਮੰਨਿਆ ਜਾ ਰਿਹਾ ਹੈ ਕਿ ਇਸੇ ਕਰਕੇ ਜਿਹੜੇ ਪੇਂਡੂ ਖੇਤਰਾਂ ਦੀਆਂ ਜਿਹੜੀਆਂ ਸੀਟਾਂ ਨੇ ਲੋਕ ਸਭਾ ਦੀਆਂ, ਕਈ ਲੀਡਰ ਜਿਨ੍ਹਾਂ ਬਾਰੇ ਚਰਚਾਵਾਂ ਸੀ ਕਿ ਉਹ bjp 'ਚ ਜਾ ਸਕਦੇ ਨੇ, ਸ਼ਾਇਦ ਇਸੇ ਕਰਕੇ ਉਹਨਾਂ ਨੇ ਪੈਰ ਪਿੱਛੇ ਖਿੱਚ ਲਏ ਨੇ। ਇਹ ਚਰਚਾਵਾਂ ਆਮ ਹੋ ਰਹੀਆਂ ਨੇ। ਭਾਵੇਂ ਸਾਡੀਆਂ ਜਿਹੜੀਆਂ ਜਾਗਰੂਕਤਾ ਵਾਲੀਆਂ ਏਜੰਸੀਆਂ ਨੇ, ਚੌਕਸੀ ਏਜੰਸੀਆਂ ਨੇ, IB ਹੈ, ਇੰਟੈਲੀਜੈਂਸ ਏਜੰਸੀਆਂ ਨੇ, ਉਹ ਵੀ ਅੰਕੜੇ ਇਕੱਠੇ ਕਰ ਰਹੀਆਂ ਨੇ ਕਿ ਹੁਣ bjp 'ਚ ਅਚਾਨਕ ਪੰਜਾਬ 'ਚੋਂ ਨਵੇਂ ਜਾਣ ਵਾਲੇ ਲੀਡਰ ਜਿਨ੍ਹਾਂ ਬਾਰੇ ਚਰਚਾ ਸੀ, ਉਹਨਾਂ ਨੇ ਪੈਰ ਕਿਉਂ ਪਿੱਛੇ ਖਿੱਚ ਲਏ? ਇੱਕ ਵਾਰੀ ਤਾਂ ਲੱਗਿਆ ਸੀ ਕਿ bjp 'ਚ ਬਹੁਤ ਵੱਡੇ ਵੱਡੇ ਪੰਜਾਬ ਦੇ ਲੀਡਰ ਚਲੇ ਜਾਣਗੇ। ਹਾਲਾਂਕਿ 3 ਸਿਟਿੰਗ ਐਮਪੀ ਗਏ ਨੇ, ਕੋਈ ਛੋਟੀ ਮੋਟੀ ਗੱਲ ਨਹੀਂ, ਲੇਕਿਨ ਉਸ ਤੋਂ ਬਾਅਦ ਜਿਹੜੇ ਵੱਡੇ ਦਾਅਵੇਦਾਰ ਸੀ ਦੂਜੀਆਂ ਪਾਰਟੀਆਂ ਦੇ ਵਿੱਚ, ਉਹ ਨਹੀਂ ਗਏ। ਇਹ ਚਿੰਤਾ ਜਿਹੜੀ ਹੈ, ਇਹ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਲਈ ਵੀ ਪੰਜਾਬ ਦੇ ਵਿੱਚ ਬਣ ਰਹੀ ਹੈ ਕਿ ਆਖਰ ਕੀ ਕਾਰਨ ਹੈ ਕਿ ਕਦਮ ਰੁਕ ਗਏ ਨੇ ਜਿਹੜੇ ਆਉਣਾ ਚਾਹੁੰਦੇ ਸੀ। ਉਹਦੇ ਪਿੱਛੇ ਕਾਰਨ ਇਹੀ ਮੰਨਿਆ ਜਾ ਰਿਹਾ ਕਿ ਪੰਜਾਬ ਦੇ ਜਿਹੜੇ ਨਿਰੋਲ ਦਿਹਾਤੀ ਖੇਤਰ ਨੇ, ਫਿਰੋਜ਼ਪੁਰ ਹੈ, ਉਹਦੇ 'ਚ ਸ਼ਹਿਰੀ ਇਲਾਕਾ ਪੇਂਡੂ ਵੀ ਹੈ, ਬਠਿੰਡਾ ਸ਼ਹਿਰੀ ਇਲਾਕਾ ਪੇਂਡੂ ਵੀ ਹੈ, ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਪੇਂਡੂ ਇਲਾਕਾ ਜ਼ਿਆਦਾ ਹੈ, ਸਾਡਾ ਪਿੰਡਾਂ ਵਾਲਾ ਇਲਾਕਾ ਜ਼ਿਆਦਾ ਹੈ। ਇਹ ਤਮਾਮ ਸੀਟਾਂ ਜਿਹੜੀਆਂ ਰਹਿ ਗਈਆਂ, ਖਡੂਰ ਸਾਹਿਬ ਉਹ ਵੀ ਸ਼ੁੱਧ ਪੇਂਡੂ ਇਲਾਕਾ ਹੈ, ਸ਼ਹਿਰੀ ਇਲਾਕਾ ਬਹੁਤ ਘੱਟ ਹੈ। ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਹੁਣ bjp ਨੂੰ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ bjp ਦਾ ਜਿਹੜਾ ਆਪਣਾ ਕਾਡਰ ਹੈ, ਉਹ ਹਿੰਮਤ ਵਿਖਾ ਰਿਹਾ ਕਿ ਹੁਣ ਤੁਸੀਂ ਕਾਡਰ 'ਚ ਵੋਟਾਂ ਦਿਓ, ਕਾਡਰ 'ਚ ਉਮੀਦਵਾਰ ਚੁਣੋ, ਤੁਸੀਂ ਬਾਹਰੋਂ ਘੱਟ ਬੁਲਾਓ, ਕਿਉਂਕਿ ਜਿਨ੍ਹਾਂ ਥਾਵਾਂ ਦੇ ਉੱਪਰ bjp ਨੇ ਲੀਡਰ ਪੋਲੀਟੀਕਲ ਤੌਰ ਤੇ ਇੰਪੋਰਟ ਵੀ ਕੀਤੇ ਨੇ ਦੂਜੀਆਂ ਪਾਰਟੀਆਂ ਤੋਂ, ਉੱਥੇ ਵੀ ਕਿਤੇ ਨਾ ਕਿਤੇ ਕਾਡਰ ਦਾ ਜਿਹੜਾ ਵਿਰੋਧ ਤਾਂ ਹੈ। ਉਹ ਗੱਲ ਵੱਖਰੀ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਗੱਲ ਤੋਂ ਉਤਸ਼ਾਹਿਤ ਹੈ ਕਿ ਅਸੀਂ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਪੂਰਾ ਕੀਤਾ ਹੈ ਔਰ ਇਹਦੇ ਨਾਲ ਸ਼ਹਿਰੀ ਖੇਤਰਾਂ 'ਚ bjp ਨੂੰ ਉਭਾਰ ਮਿਲਣ ਦੀ ਸੰਭਾਵਨਾ ਉਹਨਾਂ ਦਾ ਕਾਡਰ ਮੰਨਦਾ ਹੈ ਔਰ ਇਹ ਵੀ ਉਹਨਾਂ ਨੂੰ ਭਰੋਸਾ ਹੈ ਕਿ ਸਾਨੂੰ ਉਹ ਲੋਕ ਵੀ ਐਤਕੀ ਵੋਟ ਪਾਉਣਗੇ ਜਿਹੜੇ ਪਹਿਲਾਂ congress ਨੂੰ ਪਾਉਂਦੇ ਸੀ ਜਾਂ ਪਹਿਲਾਂ ਜਿਹੜੇ ਲੋਕ aam aadmi ਪਾਰਟੀ ਨੂੰ ਜਿਨ੍ਹਾਂ ਨੇ ਵੋਟ ਪਾਈ ਸੀ। bjp ਨੂੰ ਲੱਗਦਾ ਸ਼ਹਿਰਾਂ 'ਚ ਉਹਨਾਂ ਦੀ ਵੀ ਸਾਨੂੰ ਵੋਟ ਮਿਲੂ। ਇਸੇ ਕਰਕੇ ਸ਼ਾਇਦ congress ਔਰ aam aadmi ਪਾਰਟੀ ਦੇ ਜਿਹੜੇ ਲੀਡਰ ਸੀ ਉਹ bjp 'ਚ ਚਲੇ ਗਏ ਕਿ ਇਸ ਵਾਰ bjp ਨੂੰ ਸ਼ਹਿਰਾਂ 'ਚ ਜ਼ਿਆਦਾ ਵੋਟ ਮਿਲੂ। ਲੇਕਿਨ ਪਿੰਡਾਂ ਦੇ ਵਿੱਚ ਵੋਟ ਮਿਲੇਗੀ ਤਾਂ ਕਿੰਨੀ ਕੁ ਮਿਲੇਗੀ? ਕਿ ਸ਼ਹਿਰਾਂ ਦੀ ਲੀਡ ਇੰਨੀ ਕਾਫੀ ਹੋਊਗੀ ਵੀ ਜੇ ਪਿੰਡਾਂ 'ਚ ਸਾਡੀ ਵੋਟ ਘਟਦੀ ਹੈ ਤੇ bjp ਮੁਕਾਬਲਾ ਕਰ ਸਕੇ? ਸੋ ਬਹੁਤ ਜਿਹੜੀਆਂ ਸਥਿਤੀਆਂ ਨੇ ਉਹ ਹੈਰਾਨੀਕੁੰਨ ਨੇ। ਉਂਝ ਅੱਜ ਤੱਕ ਦਾ ਜਿਹੜਾ ਇਤਿਹਾਸ ਹੈ, ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਵਿਧਾਨ ਸਭਾ ਜਾਂ ਲੋਕ ਸਭਾ ਚੋਣਾਂ ਦੇ ਵਿੱਚ ਕਦੇ ਵੀ 10% ਤੋਂ ਨਹੀਂ ਟੱਪਿਆ। ਹਾਲਾਂਕਿ ਜਿਹੜੀ ਜਲੰਧਰ 'ਚ ਜ਼ਿਮਨੀ ਚੋਣ ਹੋਈ ਹੈ, ਜਿੱਥੇ ਭਾਰਤੀ ਜਨਤਾ ਪਾਰਟੀ ਇਕੱਠੀ ਲੜੀ ਹੈ, ਉੱਥੇ ਭਾਰਤੀ ਜਨਤਾ ਪਾਰਟੀ 17-18% ਦੇ 16, 17, 18% ਦੇ ਨੇੜੇ ਆਈ ਹੈ, 15% ਦਾ ਜਿਹੜਾ ਅੰਕੜਾ ਉਹ ਟੱਪਿਆ। ਪਰ ਕੀ ਇਸ ਵਾਰ ਇਹ ਅੰਕੜਾ ਜਿਹੜਾ ਹੈ ਇਹ 26, 27, 25, 26, 27, 24, 25, 26, 27 ਤੇ ਜਾਏਗਾ? ਸਾਰੀ ਗੱਲ ਇਹਨਾਂ ਅੰਕੜਿਆਂ ਦੇ ਆਲੇ ਦੁਆਲੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਘੁੰਮ ਰਹੀ ਹੈ। ਸੋ ਇਹ ਜਿਹੜੀਆਂ ਸਥਿਤੀਆਂ ਨੇ ਬਣ ਰਹੀਆਂ ਨੇ, ਕਿਸਾਨ ਜਿਹੜੇ ਨੇ ਕਾਫੀ ਜ਼ਿਆਦਾ ਵਿਰੋਧ 'ਚ ਨੇ, ਪ੍ਰਦਰਸ਼ਨ ਕਰ ਰਹੇ ਨੇ। ਉਧਰ ਕਿਸਾਨਾਂ ਨੇ 7 ਅਪ੍ਰੈਲ ਨੂੰ ਪ੍ਰਦਰਸ਼ਨ ਰੱਖਿਆ ਸੀ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ। ਖਬਰਾਂ ਇਹ ਨੇ ਕਿ ਸਰਵਣ ਸਿੰਘ ਪੰਧੇਰ ਔਰ ਮਨਜੀਤ ਸਿੰਘ ਰਾਏ, ਇਹਨਾਂ ਸਣੇ ਕੁਝ ਹੋਰ ਕਿਸਾਨ ਆਗੂ ਸੀ। ਤਾਮਿਲਨਾਡੂ ਦੇ ਕੋਇੰਬਟੂਰ ਦੇ ਵਿੱਚ ਇਹਨਾਂ ਨੂੰ ਕੱਲ੍ਹ ਹਿਰਾਸਤ ਦੇ ਵਿੱਚ ਲਿਆ ਪੁਲਿਸ ਨੇ, ਕਿਉਂਕਿ ਇਹ ਪੁਤਲਾ ਫੂਕ ਪ੍ਰਦਰਸ਼ਨ ਕਰਨ ਦੀ ਤਿਆਰੀ 'ਚ ਸੀ। ਇਹਨਾਂ ਨੇ ਆਪ ਹੀ ਵੀਡੀਓ ਪਾ ਕੇ ਇਹ ਗੱਲ ਸਾਂਝੀ ਕੀਤੀ ਸੀ। ਹਾਲਾਂਕਿ ਇਸ ਵਕਤ ਕੀ ਉਹਨਾਂ ਨੂੰ ਛੱਡ ਦਿੱਤਾ ਗਿਆ, ਇਹਦੇ ਬਾਰੇ ਮੇਰੇ ਕੋਲੇ ਤਾਜ਼ਾ ਅਪਡੇਟ ਤਾਂ ਨਹੀਂ ਹੈ, ਕਿਉਂਕਿ ਬਹੁਤ ਜ਼ਿਆਦਾ ਤੜਕਾ ਹੋ ਗਿਆ, ਸਵੇਰ ਹੋ ਗਈ ਬਹੁਤ ਜ਼ਿਆਦਾ। ਪਰ ਕੱਲ੍ਹ ਇਹਨਾਂ ਨੂੰ ਹਿਰਾਸਤ ਦੇ ਵਿੱਚ ਇੱਕ ਵਾਰ ਜ਼ਰੂਰ ਲਿਆ ਗਿਆ ਸੀ। ਹੁਣ ਪੰਜਾਬ ਦੇ ਵਿੱਚ ਵੀ ਇਹਨਾਂ ਨੇ ਐਲਾਨ ਕੀਤਾ ਸੀ ਕਿਸਾਨਾਂ ਨੇ ਕਿ ਅਗਰ 9 ਅਪ੍ਰੈਲ ਤੱਕ ਸਾਡੇ ਜਿਹੜੇ ਗ੍ਰਿਫਤਾਰ ਸਾਥੀ ਨੇ ਕਿਸਾਨ, ਉਹਨਾਂ ਨੂੰ ਨਾ ਛੱਡਿਆ ਗਿਆ ਤੇ ਅਸੀਂ ਫਿਰ 9 ਅਪ੍ਰੈਲ ਤੋਂ ਬਾਅਦ ਪੰਜਾਬ ਦੇ ਵਿੱਚ delhi ਔਰ ਅੰਮ੍ਰਿਤਸਰ ਦੀ ਜਿਹੜੀ ਸ਼ੰਭੂ ਤੇ ਰੇਲਵੇ ਲਾਈਨ ਹੈ, ਅਸੀਂ ਉਹਦੇ ਤੇ ਧਰਨਾ ਮਾਰਾਂਗੇ। ਇਹਦਾ ਮਤਲਬ ਹੈ ਕਿਸਾਨ ਜਿਹੜਾ ਰੇਲ ਦਾ ਆਵਾਜਾਈ ਹੈ ਉਹਨੂੰ ਰੋਕਣ ਦਾ ਵੀ ਐਲਾਨ ਉਹਨਾਂ ਨੇ ਕੀਤਾ ਹੈ। ਸੋ ਮੈਨੂੰ ਲੱਗਦਾ ਭਾਰਤ ਦੇ ਚੋਣ ਕਮਿਸ਼ਨ ਨੂੰ ਵੀ ਇਸ ਵਕਤ ਜ਼ਰੂਰ ਦਖਲ ਦੇ ਕੇ ਇਹ ਮਾਮਲਾ ਜਿਹੜਾ ਭਾਰਤ ਸਰਕਾਰ ਔਰ ਕਿਸਾਨਾਂ ਦੇ ਵਿਚਾਲੇ ਕਿਸੇ ਹੱਲ ਵਾਲੇ ਪਾਸੇ ਲੈ ਕੇ ਜਾਣ ਦੀ ਲੋੜ ਹੈ। ਇਹਦੇ ਤੇ ਜ਼ਰੂਰ ਭਾਰਤ ਦਾ ਚੋਣ ਕਮਿਸ਼ਨ ਹੈ ਜਿਹੜਾ, ਉਹ ਵੀ ਹਰਕਤ ਦੇ ਵਿੱਚ ਆਏਗਾ। ਪਰ ਮੈਨੂੰ ਇਹ ਲੱਗਦਾ ਹੈ ਕਿ ਸ਼ਾਂਤੀਪੂਰਵਕ ਇਹਨਾਂ ਮਸਲਿਆਂ ਦਾ ਹੱਲ ਨਿਕਲਣਾ ਚਾਹੀਦਾ ਹੈ। ਪਰ ਚੋਣਾਂ ਦੇ ਦਿਨਾਂ ਦੇ ਵਿੱਚ ਜਿਹੜੀਆਂ ਇਹ ਸਥਿਤੀਆਂ ਨੇ, ਇਹ ਬਹੁਤ ਹੈਰਾਨੀਜਨਕ ਔਰ ਬਹੁਤ ਚੁਣੌਤੀਪੂਰਵਕ ਵੀ ਬਣ ਸਕਦੀਆਂ ਨੇ। ਇਸ ਕਰਕੇ ਸਾਰੀਆਂ ਧਿਰਾਂ ਨੂੰ ਬਹੁਤ ਸੋਚ ਸਮਝ ਕੇ ਅੱਗੇ ਵਧਣਾ ਚਾਹੀਦਾ ਹੈ, ਕਿਉਂਕਿ ਸਾਡੇ ਲੋਕਤੰਤਰ ਦਾ ਤਿਉਹਾਰ ਹੈ ਚੋਣਾਂ। ਹਰ ਕਿਸੇ ਨੂੰ ਵੋਟ ਪਾਉਣ ਦਾ ਹੱਕ ਵੀ ਹੈ ਤੇ ਹਰ ਕਿਸੇ ਨੂੰ ਚੋਣਾਂ ਦੇ ਲਈ ਵੋਟਾਂ ਮੰਗਣ ਦਾ ਹੱਕ ਵੀ ਹੈ। ਪਰ ਜਿਹੜੀ ਸਥਿਤੀ ਬਣ ਰਹੀ ਹੈ, ਇਹ ਬਹੁਤ ਜ਼ਿਆਦਾ ਚੁਣੌਤੀਪੂਰਵਕ ਹੈ।
dalla ਜੀ, ਗੱਲ ਆਪਾਂ aam aadmi ਪਾਰਟੀ ਦੀ ਕਰੀਏ ਤਾਂ ਚਰਚਾਵਾਂ ਹੁਣ ਇਹ ਵੀ ਨੇ ਕਿ ਭਗਵੰਤ ਮਾਨ ਨੇ 4 ਹੋਰ ਉਮੀਦਵਾਰਾਂ ਦੇ ਜਿਹੜੇ ਨਾਂ ਨੇ ਉਹ ਤੈਅ ਕਰ ਦਿੱਤੇ ਨੇ ਅਤੇ ਨਾਵਾਂ ਵਾਲੀਆਂ ਜਿਹੜੀਆਂ ਪਰਚੀਆਂ ਨੇ ਉਹ ਭਗਵੰਤ ਮਾਨ ਦੇ ਕੋਲ ਨੇ ਤੇ ਅੱਜ ਜਾਂ ਕੱਲ੍ਹ ਦੇ ਵਿੱਚ ਅਰਵਿੰਦ kejariwal ਦੇ ਨਾਲ ਮੁਲਾਕਾਤ ਕਰਨ ਲਈ ਭਗਵੰਤ ਮਾਨ ਜਾਣਗੇ ਅਤੇ ਰਸਮੀ ਪ੍ਰਵਾਨਗੀ ਵੀ ਉਹਨਾਂ 4 ਨਾਵਾਂ ਤੇ ਹੋ ਜਾਣੀ ਹੈ। ਸੋ ਪੂਰੇ ਮਾਮਲੇ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਕਦੋਂ ਐਲਾਨੇ ਜਾਣਗੇ ਇਹ 4 ਨਾਮ?
aam aadmi ਪਾਰਟੀ ਨੇ punjab 'ਚ bjp ਤੋਂ ਵੀ ਜ਼ਿਆਦਾ ਉਮੀਦਵਾਰ ਐਲਾਨੇ ਨੇ। bjp ਨੇ 6 ਐਲਾਨੇ, aam aadmi ਪਾਰਟੀ ਨੇ 9 ਐਲਾਨੇ। ਉਂਝ 10 ਐਲਾਨ ਦਿੱਤੇ ਸੀ, ਪਰ ਸੁਸ਼ੀਲ ਕੁਮਾਰ ਰਿੰਕੂ ਟਿਕਟ ਮਿਲਣ ਤੋਂ ਬਾਅਦ ਚਲੇ ਗਏ ਸੀ। ਸੋ ਹੁਣ 4 ਸੀਟਾਂ ਤੇ aam aadmi ਪਾਰਟੀ ਦੀਆਂ ਟਿਕਟਾਂ ਦਾ ਐਲਾਨ ਬਾਕੀ ਹੈ। ਇੱਕ ਤਾਂ ਗੁਰਦਾਸਪੁਰ ਹੈ, ਇੱਕ ਜਲੰਧਰ ਹੈ, ਇੱਕ ਫਿਰੋਜ਼ਪੁਰ ਹੈ ਤੇ ਇੱਕ ਲੁਧਿਆਣਾ। ਇਹਨਾਂ ਸੀਟਾਂ ਦੇ ਉੱਤੇ aam aadmi ਪਾਰਟੀ ਦੇ ਉਮੀਦਵਾਰਾਂ ਦਾ ਐਲਾਨ ਬਾਕੀ ਹੈ। ਪਰ ਸੂਤਰਾਂ ਤੋਂ ਖਬਰਾਂ ਇਹ ਨੇ ਹਰਜੋਤ ਜੀ ਕਿ ਚਾਰੇ ਸੀਟਾਂ, ਚਾਰੇ ਨਾਂ ਭਗਵੰਤ ਮਾਨ ਔਰ ਜਿਹੜੇ ਸੰਗਠਨ ਦੇ aam aadmi ਪਾਰਟੀ ਦੇ ਆਗੂ ਨੇ ਡਾਕਟਰ ਸੰਦੀਪ, ਚਾਰੇ ਸੀਟਾਂ ਤੈਅ ਕਰ ਚੁੱਕੇ ਨੇ। ਹੁਣ ਇਹ ਵੀ ਚਰਚਾਵਾਂ ਨੇ ਕਿ ਭਗਵੰਤ ਮਾਨ ਅੱਜ ਤੋਂ ਹੀ ਦੌਰੇ ਤੇ ਜਾ ਰਹੇ ਨੇ। ਅੱਜ ਕੁਰੂਕਸ਼ੇਤਰਾ ਦੇ ਵਿੱਚ, ਹਰਿਆਣੇ ਦੇ ਵਿੱਚ ਉਹਨਾਂ ਦਾ ਰੋਡ ਸ਼ੋਅ ਹੈ। ਇਸ ਤੋਂ ਬਾਅਦ ਉਹ delhi ਅਰਵਿੰਦ kejariwal ਦੇ ਨਾਲ ਅੱਜ ਵੀ ਮੁਲਾਕਾਤ ਕਰ ਸਕਦੇ ਨੇ ਜਾਂ ਕੱਲ੍ਹ ਮੁਲਾਕਾਤ ਕਰ ਸਕਦੇ ਨੇ, ਕਿਉਂਕਿ ਅਰਵਿੰਦ kejariwal ਉਹਨਾਂ ਨੇ ਜਿਹੜੇ ਲੋਕਾਂ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ ਹੈ, ਉਹਨਾਂ ਦੇ ਵਿੱਚ ਪਹਿਲੀ ਸੂਚੀ 'ਚ ਭਗਵੰਤ ਮਾਨ ਦਾ ਨਾਮ ਹੈ ਔਰ ਉਹ ਜਲਦ ਤੋਂ ਜਲਦ ਭਗਵੰਤ ਮਾਨ ਦੇ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਇਹ ਮੰਨਿਆ ਜਾ ਸਕਦਾ ਹੈ ਕਿ ਡਾਕਟਰ ਸੰਦੀਪ ਪਾਠਕ ਔਰ ਭਗਵੰਤ ਮਾਨ ਉਹਨਾਂ ਨੇ ਜਿਹੜੇ 4 ਨਾਂ ਤੈਅ ਕੀਤੇ ਨੇ, ਉਹਨਾਂ ਦੀ ਰਸਮੀ ਪ੍ਰਵਾਨਗੀ ਉਹ ਅਰਵਿੰਦ kejariwal ਦੇ ਨਾਲ ਸਾਂਝੀ ਕਰ ਸਕਦੇ ਨੇ, ਰਸਮੀ ਮਨਜ਼ੂਰੀ ਆਪਣੇ ਪਾਰਟੀ ਦੇ ਮੁਖੀ ਤੋਂ ਹਾਸਲ ਕਰ ਸਕਦੇ ਨੇ। ਉਸ ਤੋਂ ਬਾਅਦ ਐਲਾਨ ਭਾਵੇਂ ਉਹ 2-3 ਦਿਨ ਬਾਅਦ ਕਰਨ। ਹਾਲਾਂਕਿ ਇੱਕ ਵੀਟੋ ਪਾਵਰ ਵੀ aam aadmi ਪਾਰਟੀ ਦੇ ਵਿੱਚ ਭਗਵੰਤ ਮਾਨ ਕੋਲੇ ਹੈ ਕਿ ਅਗਰ ਉਹਨਾਂ ਨੂੰ ਲੱਗੇ ਕਿ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਤੋਂ ਬਾਅਦ ਕਿਸੇ ਉਮੀਦਵਾਰ ਦੀ ਸਥਿਤੀ ਇੰਨੀ ਚੰਗੀ ਨਹੀਂ ਹੈ ਤੇ ਉਹਨੂੰ ਬਦਲਿਆ ਵੀ ਜਾ ਸਕਦਾ ਹੈ। ਸੋ ਚਾਰ ਨਾਮ aam aadmi ਪਾਰਟੀ, ਭਗਵੰਤ ਮਾਨ ਤੈਅ ਕਰ ਚੁੱਕੇ ਨੇ। ਮੰਨਿਆ ਇਹ ਜਾ ਰਿਹਾ ਕਿ ਘੱਟੋ ਘੱਟ ਤਿੰਨ ਚਿਹਰੇ ਨੇ ਜਿਹੜੇ ਉਹ ਪਾਰਟੀ ਚੋਂ ਹੀ ਹੋਣਗੇ। ਤਿੰਨ ਚਿਹਰੇ ਚਾਰਾਂ ਦੇ ਵਿੱਚੋਂ ਪਾਰਟੀ ਚੋਂ ਹੋਣਗੇ। ਸਿਰਫ ਇੱਕ ਸੀਟ ਤੋਂ ਉਹ ਚਿਹਰਿਆਂ ਨੂੰ ਉਹ ਸ਼ਾਮਲ ਕਰ ਸਕਦੇ ਨੇ, ਵੱਡੇ ਚਿਹਰੇ ਨੇ ਜਿਨ੍ਹਾਂ ਨੂੰ ਉਹਨਾਂ ਦੀ ਪਾਰਟੀ ਨੇ ਟਿਕਟ ਨਹੀਂ ਦਿੱਤੀ, ਉਹ ਵੀ ਬਰਾਬਰ ਦੇ ਕੱਦ ਦੇ ਚਿਹਰੇ ਨੇ। ਸੋ ਸਥਿਤੀ ਇਹ ਹੈ ਕਿ ਚਾਰ ਨਾਮ ਜਿਹੜੇ aam aadmi ਪਾਰਟੀ ਦੇ ਜਿੱਦਾਂ ਹੀ ਐਲਾਨ ਹੁੰਦੇ ਨੇ, ਉਹਨਾਂ ਦੀ ਸੰਭਾਵਨਾ ਹੈ ਕਿ ਅਗਲੇ 3-4 ਦਿਨਾਂ ਦੇ ਵਿੱਚ ਉਹਨਾਂ ਨਾਵਾਂ ਦਾ ਐਲਾਨ ਹੋ ਸਕਦਾ ਹੈ। ਉਹਦੇ ਨਾਲ aam aadmi ਪਾਰਟੀ ਦਾ 13 ਦੀਆਂ 13 ਸੀਟਾਂ ਤੇ ਉਮੀਦਵਾਰਾਂ ਦਾ ਅੰਕੜਾ ਆਏਗਾ। ਹੁਣ aam aadmi ਪਾਰਟੀ ਜਲਦ ਤੋਂ ਜਲਦ ਨਾਵਾਂ ਦਾ ਐਲਾਨ ਕਰਕੇ ਮਾਨਸਿਕ ਤੌਰ ਦੇ ਉੱਤੇ ਦੂਸਰੀਆਂ ਪਾਰਟੀਆਂ ਤੇ ਲੀਡ ਲੈਣਾ ਚਾਹੁੰਦੀ ਹੈ। ਉਂਝ ਭਾਰਤੀ ਜਨਤਾ ਪਾਰਟੀ ਨੇ ਵੀ 6 ਆਪਣੇ ਉਮੀਦਵਾਰ ਐਲਾਨੇ ਨੇ। ਅਗਰ ਇਤਿਹਾਸ ਦੇਖੀਏ ਤੇ ਪ੍ਰਕਾਸ਼ ਸਿੰਘ badal ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਭਗ ਸਭ ਤੋਂ ਵੱਧ ਤੇ ਸਭ ਤੋਂ ਪਹਿਲਾਂ ਉਮੀਦਵਾਰ ਐਲਾਨਦੇ ਸੀ, ਲੇਕਿਨ ਇਸ ਵਾਰ ਅਕਾਲੀ ਦਲ ਉਸ ਸਥਿਤੀ 'ਚ ਨਹੀਂ ਹੈ। ਅਕਾਲੀ ਦਲ ਨੂੰ ਵੀ ਕਿਤੇ ਨਾ ਕਿਤੇ ਟੁੱਟ-ਫੁੱਟ ਹੋਣ ਦਾ ਖਤਰਾ ਹੈ। ਹਾਲੇ ਅਕਾਲੀ ਦਲ ਵੀ ਆਪਣੇ ਉਮੀਦਵਾਰਾਂ ਬਾਰੇ ਭਰੋਸਾ ਹਾਸਲ ਕਰ ਰਿਹਾ ਹੈ। ਹਾਲਾਂਕਿ ਸੂਚੀ ਜਿਹੜੀ ਜਿਹਨੂੰ ਕਹਿੰਦੇ ਆ ਅਸੀਂ ਕੱਚੀ ਸੂਚੀ, ਸੁਖਬੀਰ badal ਵੀ ਤਿਆਰ ਕਰੀ ਬੈਠੇ ਨੇ। ਕੱਚੀ ਸੂਚੀ congress 'ਚ ਵੀ ਬਣੀ ਹੋਈ ਹੈ, ਪਰ congress 'ਚ ਮਾਰਾਮਾਰੀ ਜ਼ਿਆਦਾ ਹੈ। ਉਹ ਮੈਂ ਗੱਲ ਕਰਦਾ, ਮੈਨੂੰ ਪਤਾ ਤੁਸੀਂ ਸਵਾਲ ਕਰਨਾ ਹੈ ਬੈਂਸ ਨਾਲ ਸੰਬੰਧਿਤ ਵੀ, ਪਰ aam aadmi ਪਾਰਟੀ ਦੇ ਉਮੀਦਵਾਰਾਂ ਦੀ ਸੂਚੀ ਆਉਣ ਤੋਂ ਬਾਅਦ ਦਬਾਅ ਦੂਜੀਆਂ ਪਾਰਟੀਆਂ ਤੇ ਬਣੇਗਾ, congress ਤੇ ਵੀ, bjp ਤੇ ਵੀ ਬਣੇਗਾ ਕਿ ਤੁਸੀਂ ਬਾਕੀ ਦੇ ਉਮੀਦਵਾਰ ਦਿਓ, ਔਰ ਅਕਾਲੀ ਦਲ ਤੇ ਵੀ ਬਣੇਗਾ ਕਿ ਤੁਸੀਂ ਜਲਦ ਉਮੀਦਵਾਰ ਦਿਓ। ਹਾਂ, ਅਗਰ aam aadmi ਪਾਰਟੀ ਦੇ ਉਮੀਦਵਾਰ ਤਕੜੇ ਹੋਏ, ਕੋਈ ਵਿਰੋਧ ਨਹੀਂ ਹੋਇਆ ਤੇ ਚੰਗੀ ਗੱਲ ਹੈ। ਅਗਰ ਕਿਸੇ ਤਰ੍ਹਾਂ ਦਾ ਵਿਰੋਧ ਹੁੰਦਾ ਹੈ ਤੇ aam aadmi ਪਾਰਟੀ ਲਈ ਵੀ ਚੁਣੌਤੀ ਵਾਲੀ ਸਥਿਤੀ ਬਣ ਸਕਦੀ ਹੈ।
Dalla ਜੀ, ਗੱਲ ਆਪਾਂ ਹੁਣ ਲੁਧਿਆਣਾ ਸੀਟ ਦੀ ਕਰ ਲੈਂਦੇ ਆ। ਕਹਿੰਦੇ ਲੁਧਿਆਣਾ ਤੋਂ ਟਿਕਟ ਦੀ ਗਰੰਟੀ ਦੇ ਨਾਲ ਬੈਂਸ ਦੀ congress ਦੇ ਵਿੱਚ ਐਂਟਰੀ ਜਿਹੜੀ ਔਖੀ ਹੈ। congress ਦੇ ਕਈ ਲੀਡਰਾਂ ਨੇ ਜੋ ਹੈ ਹਾਈ ਕਮਾਂਡ ਅੱਗੇ ਵਿਰੋਧ ਵੀ ਜਤਾਇਆ ਇਸ ਪੂਰੇ ਮਾਮਲੇ ਨੂੰ ਲੈ ਕੇ। ਵੀ ਪੂਰੀ ਸਥਿਤੀ ਜ਼ਰੂਰ ਸਾਫ਼ ਕਰਨਾ, ਇਸ ਦੀ ਜਾਣਕਾਰੀ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ, ਕਿਉਂਕਿ ਗੱਲ ਇਹ ਵੀ ਚੱਲ ਰਹੀ ਹੈ ਕਿ ਜਿਹੜੀ congress ਵਿੱਚ ਤੇ congress ਦੀ ਸੂਚੀ ਨੂੰ ਲੈ ਕੇ ਜੋ ਇਹ ਆਪਸ ਵਿੱਚ ਰੌਲਾ ਪਿਆ ਹੋਇਆ ਹੈ, ਇਸ ਨੂੰ ਲੈ ਕੇ ਕਈ ਤਰ੍ਹਾਂ ਦੇ ਕਿਆਸ ਲਗਾਏ ਜਾ ਰਹੇ ਨੇ, ਕਈ ਤਰ੍ਹਾਂ ਦੇ ਅਨੁਮਾਨ, ਕਈ ਤਰ੍ਹਾਂ ਦੀ ਚਰਚਾਵਾਂ ਹੋ ਰਹੀਆਂ ਨੇ। ਸੋ ਤੁਸੀਂ ਇਸ ਵਕਤ congress ਪਾਰਟੀ ਦੀ ਇਸ ਅੰਦਰੂਨੀ ਸਿਆਸਤ ਨੂੰ ਵੀ ਕਿਸ ਤਰੀਕੇ ਨਾਲ ਦੇਖ ਰਹੇ ਹੋ, ਔਰ ਜਿਹੜੇ ਆਪਾਂ ਗੱਲ ਕਰ ਲਈਏ ਉਮੀਦਵਾਰ ਨੇ ਅਤੇ ਸਿਟਿੰਗ ਐਮਪੀ ਨੇ, ਉਹ ਵੀ ਜੋ ਹੈ ਚਿੰਤਿਤ ਜੋ ਹੈ ਨਜ਼ਰ ਆ ਰਹੇ ਨੇ ਇਹਨਾਂ ਸਾਰੀਆਂ ਸਥਿਤੀਆਂ ਨੂੰ ਲੈ ਕੇ, ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਸਭ ਤੋਂ ਵੱਡੀ ਚਿੰਤਾ congress ਪਾਰਟੀ ਦੇ ਵਿੱਚ ਇਹ ਬਣੀ ਹੋਈ ਹੈ ਕਿ ਸੂਚੀ ਕਦੋਂ ਆਏਗੀ। ਜਿਹੜੇ 5 ਸਿਟਿੰਗ ਮੈਂਬਰ ਪਾਰਲੀਮੈਂਟ ਨੇ, ਉਹ ਵੀ ਅੰਦਰ ਖਾਤੇ ਬਹੁਤ ਜ਼ਿਆਦਾ ਚਿੰਤਿਤ ਨੇ ਹਾਈ ਕਮਾਂਡ ਦੇ ਰਵੱਈਏ ਤੋਂ, congress ਦੇ punjab ਦੇ ਸੰਗਠਨ ਦੇ ਰਵੱਈਏ ਤੋਂ, ਔਰ ਉਹਨਾਂ ਲੀਡਰਾਂ ਤੋਂ ਜਿਹੜੇ ਹਾਲੇ ਵੀ ਦਿੱਲੀ ਦੇ ਵਿੱਚ ਸਿਟਿੰਗ ਮੈਂਬਰ ਪਾਰਲੀਮੈਂਟਾਂ ਦੇ ਹਲਕਿਆਂ ਦੇ ਵਿੱਚ ਕੋਈ ਨਾ ਕੋਈ ਸਿਆਸੀ ਜੁਗਾੜ ਫਿੱਟ ਕਰਨਾ ਚਾਹੁੰਦੇ ਨੇ, ਜਾਂ ਮੈਂ ਦੇਸੀ ਭਾਸ਼ਾ 'ਚ ਕਹਾਂ, ਹਜੇ ਵੀ congress ਦੇ ਵਿੱਚ ਜਿਹੜੀ ਗੁੱਟਬਾਜ਼ੀ ਹੈ, ਫੁੱਟਬਾਜ਼ੀ ਹੈ, ਧੜੇਬਾਜ਼ੀ ਹੈ, ਉਹ ਜ਼ੋਰ ਲਾ ਰਹੀ ਹੈ ਕਿ ਸਿਟਿੰਗ ਮੈਂਬਰ ਪਾਰਲੀਮੈਂਟਾਂ ਦੀ ਥਾਂ ਤੇ ਅਸੀਂ ਨਵੇਂ ਚਿਹਰੇ ਜਾਂ ਹੋਰ ਚਿਹਰੇ ਉਤਾਰੀਏ, ਕਿਉਂਕਿ congress ਦੇ ਵਿੱਚ ਇੱਕ ਰਿਵਾਜ ਹੈ। ਹੁਣ 24 ਦੀਆਂ ਚੋਣਾਂ ਦੇ ਵਿੱਚ ਵੀ ਕਈ ਲੀਡਰਾਂ ਦਾ ਟੀਚਾ 27 ਦਾ, 27 ਦੇ ਮੁੱਖ ਮੰਤਰੀ ਦਾ ਚਿਹਰਾ ਹੈ ਤੇ ਉਹ ਉਸ ਹਿਸਾਬ ਨਾਲ ਆਪਣੇ ਸਮਰਥਕਾਂ ਨੂੰ ਟਿਕਟਾਂ ਦਿਵਾਉਣਾ ਚਾਹੁੰਦੇ ਨੇ ਐਮਪੀ ਦੀਆਂ। congress ਦਾ ਹਰ ਵੱਡਾ ਲੀਡਰ ਇਹ ਚਾਹੁੰਦਾ ਹੈ ਕਿ ਉਹ 3-4 ਆਪਣੀ ਪਸੰਦ ਦੇ ਐਮਪੀ ਬਣਵਾ ਲੇ, ਤਾਂ ਕਿ 27 ਵੇਲੇ ਜਦੋਂ ਹਾਈ ਕਮਾਂਡ ਤੇ ਮੁੱਖ ਮੰਤਰੀ ਦੇ ਚਿਹਰੇ ਦੇ ਦਬਾਅ ਬਣਾਉਣ ਦੀ ਲੋੜ ਪੈਣੀ ਹੈ ਤੇ ਉਹ ਸਾਰੇ ਲੀਡਰ ਉਧਾਰ ਮੋੜ ਦੇਣ ਪੋਲੀਟੀਕਲ ਤੇ ਮੇਰੇ ਨਾਂ ਦੀ ਵਕਾਲਤ ਹਾਈ ਕਮਾਂਡ ਤੇ ਕਰਨ। ਹਾਲਾਂਕਿ ਇਹ ਗੱਲ ਖੁੱਲ੍ਹ ਕੇ ਕੋਈ ਮੰਨਦਾ ਨਹੀਂ, ਖੁੱਲ੍ਹ ਕੇ ਕੋਈ ਕਹਿੰਦਾ ਨਹੀਂ, ਪਰ ਜਿਵੇਂ ਫੁੱਲਾਂ ਦੀ ਖੁਸ਼ਬੂ ਮਹਿਸੂਸ ਕੀਤੀ ਜਾ ਸਕਦੀ ਹੈ, ਇਹ ਪੋਲੀਟੀਕਲ ਅਹਿਸਾਸ ਹੈ ਜਿਹਨੂੰ ਸਿਰਫ ਸਮਝਿਆ ਜਾ ਸਕਦਾ ਹੈ। ਤੇ ਜਦੋਂ ਤੁਸੀਂ ਬਹੁਤ ਨੇੜਿਓਂ ਸਿਆਸਤ ਦੇਖ ਲੈਂਦੇ ਹੋ ਤੇ ਤੁਸੀਂ ਇਸ ਅਹਿਸਾਸ ਨੂੰ ਫਿਰ ਮਹਿਸੂਸ ਕਰਦੇ ਹੋ। ਸੋ congress 'ਚ ਕਈ ਵੱਡੇ ਲੀਡਰ ਨੇ ਜਿਹੜੇ 27 'ਚ ਮੁੱਖ ਮੰਤਰੀ ਦਾ ਸੁਪਨਾ ਲੈ ਕੇ ਬੈਠੇ ਨੇ। ਦੇਖੋ, ਸੁਪਨੇ ਪਾਲਣੇ ਮਾੜੀ ਗੱਲ ਨਹੀਂ ਹੁੰਦੀ। ਉਂਝ ਸੁਪਨਿਆਂ ਤੇ ਸੀਰੀਅਲ ਵੀ ਬੜੇ ਬਣਦੇ ਨੇ। ਇੱਕ ਬੜਾ ਸੁਪਰ ਹਿੱਟ ਹੋਇਆ ਸੀ ਮੁੰਗੇਰੀ ਲਾਲ ਕੇ ਹਸੀਨ ਸੁਪਨੇ, ਬਹੁਤ ਦੇਖਦੇ ਸੀ ਦੇਸ਼ ਦੇ ਲੋਕ, ਬੜਾ ਪਸੰਦੀਦਾ ਉਹ ਟੈਲੀਵਿਜ਼ਨ ਧਾਰਾਵਾਹਿਕ ਬਣਿਆ ਸੀ ਉਹਨਾਂ ਦਿਨਾਂ ਦੇ ਵਿੱਚ। ਚਲੋ, ਪਰ ਮੈਂ ਗੱਲ ਸਿਆਸੀ ਕਰ ਰਿਹਾ। ਸੁਪਨੇ ਲੈਣ ਦਾ ਹੱਕ ਹਰ ਕਿਸੇ ਨੂੰ ਹੈ। ਸੁਪਨੇ ਵੇਖਣ ਤੋਂ ਬਾਅਦ ਮਿਹਨਤ ਕਰਨ ਦੀ ਲੋੜ ਹੈ, ਤਾਂ ਹੀ ਸੁਪਨੇ ਪੂਰੇ ਹੁੰਦੇ ਨੇ। ਜੇ ਬਿਨਾਂ ਮਿਹਨਤ ਤੋਂ ਸੁਪਨੇ ਵੇਖੀ ਜਾਵਾਂਗੇ ਤੇ ਇੱਕ ਸਮੇਂ ਬਾਅਦ ਸੁਪਨੇ ਇੰਨੇ ਇਕੱਠੇ ਹੋ ਜਾਂਦੇ ਨੇ, ਅਸੀਂ ਇਹ ਵੀ ਭੁੱਲ ਜਾਂਦੇ ਹਾਂ ਕਿ ਅਸੀਂ ਸੁਪਨਾ ਪੂਰਾ ਕਿਹੜਾ ਕਰਨਾ ਹੈ ਤੇ ਸਾਡਾ ਟੀਚਾ ਕੀ ਹੈ। ਚਲੋ, ਕਈ ਲੀਡਰ ਨੇ ਬੜੀ ਮਿਹਨਤ ਵੀ ਕਰਦੇ ਨੇ, ਸੁਪਨੇ ਵੀ ਵੇਖਦੇ ਨੇ ਤੇ ਰਣਨੀਤੀ ਤੇ ਸਿਆਸਤ ਉਸੇ ਤਰ੍ਹਾਂ punjab ਦੇ ਵਿੱਚ ਚੱਲਦੀ ਹੈ ਤੇ ਉਹਦਾ ਅਹਿਸਾਸ ਹੋ ਰਿਹਾ। ਹੁਣ ਜੇ ਮੈਂ ਗੱਲ ਸਿਮਰਜੀਤ ਬੈਂਸ ਦੀ ਕਰਾਂ, ਆਪਾਂ ਵਰਕਾ ਪਲਟ ਲਈਏ, ਅਗਲੇ ਚੈਪਟਰ ਤੇ ਆ ਜਾਈਏ। ਜੇ ਮੈਂ ਸਿਮਰਜੀਤ ਬੈਂਸ ਦੀ ਗੱਲ ਕਰਾਂ ਤੇ ਸਿਮਰਜੀਤ ਬੈਂਸ ਦੀ ਲੁਧਿਆਣਾ ਤੋਂ ਟਿਕਟ ਦੀ ਗਰੰਟੀ ਨਾਲ ਐਂਟਰੀ congress ਦੇ ਵਿੱਚ ਲਟਕ ਗਈ ਹੈ। ਮੈਂ ਕਈ ਦਿਨਾਂ ਦਾ ਕਹਿ ਰਿਹਾ ਸੀ ਇਹ ਬਹੁਤ ਔਖਾ ਕੰਮ ਹੈ, ਐਡਾ ਸੌਖਾ ਨਹੀਂ। ਇਹ ਕਿਸੇ ਅਣਜਾਣ ਬੰਦੇ ਵੱਲੋਂ ਪਹਿਲੀ ਵਾਰ ਚ ਮਾਊਂਟ ਐਵਰੈਸਟ ਤੇ ਚੜ੍ਹਨ ਵਾਲੀ ਗੱਲ ਹੈ, ਜਿਹਨੂੰ ਤਕਨੀਕੀ ਤੌਰ ਤੇ ਚੜ੍ਹਨਾ ਨਹੀਂ ਆਉਂਦਾ ਪਹਾੜਾਂ ਤੇ। ਹੁਣ ਸਿਮਰਜੀਤ ਬੈਂਸ ਵਿਧਾਇਕ ਰਹਿ ਚੁੱਕੇ ਨੇ ਦੋ ਵਾਰ, ਔਰ ਸਿਮਰਜੀਤ ਬੈਂਸ ਅਗਰ congress ਤੋਂ ਐਮਪੀ ਦੀ ਟਿਕਟ ਲਿਆਉਂਦੇ ਨੇ, ਅਗਰ ਉਹ ਜਿੱਤ ਗਏ ਤੇ ਉਹ ਲੁਧਿਆਣੇ ਦੇ congress ਦੇ ਬਾਕੀ ਲੀਡਰਾਂ ਤੇ ਭਾਰੀ ਪੈ ਜਾਣਗੇ। ਇਹ congress ਦੇ ਕਈ ਲੀਡਰਾਂ ਨੂੰ ਚਿੰਤਾ ਹੈ। ਇਸੇ ਕਰਕੇ congress ਦੀ ਹਾਈ ਕਮਾਂਡ ਕੋਲੇ congress ਦੇ ਕਈ ਲੀਡਰਾਂ ਨੇ ਵਿਰੋਧ ਦਰਜ ਕਰਾਇਆ, ਕਈ ਤਰ੍ਹਾਂ ਦੀਆਂ ਹਾਈ ਕਮਾਂਡ ਨੂੰ ਗੱਲਾਂ ਦੱਸੀਆਂ ਨੇ ਕਿ ਇਸ ਕਰਕੇ ਸਿਮਰਜੀਤ ਬੈਂਸ ਅਸੀਂ ਜ਼ਰੂਰ ਸ਼ਾਮਲ ਕਰੀਏ, ਅਸੀਂ ਵੱਧ ਤੋਂ ਵੱਧ ਉਹਨਾਂ ਨੂੰ ਵਿਧਾਨ ਸਭਾ ਦੀ ਟਿਕਟ ਦੀ ਗਰੰਟੀ ਦਈਏ ਜਾਂ ਦਾ ਵਾਅਦਾ ਕਰੀਏ। ਔਰ ਸਿਮਰਜੀਤ ਬੈਂਸ ਬਾਰੇ ਪਤਾ ਲੱਗਿਆ ਕਿ ਉਹ ਲੋਕ ਸਭਾ ਦੀ ਟਿਕਟ ਤੋਂ ਬਿਨਾਂ ਸ਼ਾਮਲ ਹੋਣ 'ਚ ਇੰਟਰਸਟਿਡ ਨਹੀਂ ਨੇ। ਹਾਲਾਂਕਿ ਪਹਿਲਾਂ ਉਹ ਇਸ ਗੱਲ ਲਈ ਤਿਆਰ ਸੀ, ਕਿਉਂਕਿ ਉਦੋਂ ਰਵਨੀਤ ਬਿੱਟੂ congress ਸੀ, ਪਰ ਉਦੋਂ ਗੱਲ ਮੱਠੀ ਮੱਠੀ ਚੱਲ ਰਹੀ ਸੀ। ਰਵਨੀਤ ਬਿੱਟੂ ਦੇ congress 'ਚ ਜਾਣ ਤੋਂ ਬਾਅਦ ਸਿਮਰਜੀਤ ਬੈਂਸ ਨੂੰ ਵੀ ਇਸ ਗੱਲ ਦਾ ਭਰੋਸਾ ਹੈ ਕਿ ਅਗਰ ਮੈਂ congress 'ਚ ਚਲਿਆ ਗਿਆ ਤੇ ਮੈਂ ਜਿੱਤ ਸਕਦਾ, ਕਿਉਂਕਿ ਪਿਛਲੀ ਵਾਰੀ ਸਿਮਰਜੀਤ ਬੈਂਸ ਦੂਜੇ ਨੰਬਰ ਤੇ ਰਹੇ, 3 ਲੱਖ ਤੋਂ ਜ਼ਿਆਦਾ ਵੋਟਾਂ ਹਾਸਲ ਕੀਤੀਆਂ। ਉਂਝ ਸਿਮਰਜੀਤ ਬੈਂਸ ਵੱਡੇ ਕੱਦ ਦੇ ਲੀਡਰ ਨੇ, ਕੁਝ ਪੋਲੀਟੀਕਲ ਗਲਤੀਆਂ ਛੱਡ ਦਈਏ ਤੇ ਸਿਮਰਜੀਤ ਬੈਂਸ ਮੈਂਬਰ ਪਾਰਲੀਮੈਂਟ ਬਣਨ ਦਾ ਤਾਕਤ, ਹੌਸਲਾ ਰੱਖਦੇ ਨੇ। ਪਰ ਅੱਜ ਸਥਿਤੀਆਂ ਬਦਲੀਆਂ ਨੇ। ਅੱਜ ਅਗਰ ਉਹ congress 'ਚ ਵੀ ਚਲੇ ਜਾਂਦੇ ਨੇ ਤੇ ਮਿਹਨਤ ਬਹੁਤ ਕਰਨੀ ਪੈਣੀ ਹੈ, ਕਿਉਂਕਿ congress ਦੇ ਵਿੱਚ ਮੈਂ ਹਰ ਵਾਰ ਜ਼ਿਕਰ ਕਰਦਾ, ਗੁੱਟਬਾਜ਼ੀ, ਫੁੱਟਬਾਜ਼ੀ ਸਭ ਤੋਂ ਵੱਡੀ ਚੁਣੌਤੀ ਹੈ। congress ਦੇ ਕਿਸੇ ਪੰਜ ਲੀਡਰਾਂ ਨੂੰ ਦੇਖ ਕੇ ਇਹ ਦਾਅਵਾ ਨਹੀਂ ਕੀਤਾ ਜਾ ਸਕਦਾ ਕਿ ਇਹ ਪੰਜ ਲੀਡਰਾਂ ਦੇ ਵਿੱਚ ਕਿੰਨੇ ਗੁੱਟ ਹੋ ਸਕਦੇ ਨੇ। ਇਸ ਕਰਕੇ ਸਿਮਰਜੀਤ ਬੈਂਸ ਦਾ ਵਿਰੋਧ ਹੈ, ਹਾਈ ਕਮਾਂਡ ਅੱਗੇ ਵਿਰੋਧ ਦਰਜ ਕਰਾਇਆ ਗਿਆ ਹੈ। ਉਂਝ ਵੀ ਰਵਨੀਤ ਬਿੱਟੂ ਦੇ ਜਾਣ ਤੋਂ ਬਾਅਦ ਸਨਅਤੀ ਕੇਂਦਰ ਲੁਧਿਆਣਾ ਔਰ ਲੋਕ ਸਭਾ ਹਲਕਾ ਲੁਧਿਆਣਾ ਤੋਂ congress ਦੇ ਘੱਟੋ ਘੱਟ 5-7 ਵੱਡੇ ਦਾਅਵੇਦਾਰ ਨੇ, ਜਿਹੜੇ ਆਪਣੇ ਆਪਣੇ ਪੋਲੀਟੀਕਲ ਆਕਾ ਦੇ ਜ਼ਰੀਏ ਟਿਕਟ ਲੈਣ ਲਈ ਪੂਰਾ ਜ਼ੋਰ ਲਾ ਰਹੇ ਨੇ। ਉਂਝ ਅਗਰ ਮੇਰਾ ਅਨੁਮਾਨ ਹੋਵੇ, ਮੇਰੇ ਅਨੁਮਾਨ ਮੁਤਾਬਕ ਲੁਧਿਆਣਾ ਦੇ ਵਿੱਚ ਲੋਕ ਸਭਾ ਸੀਟ ਲਈ congress 'ਚ ਸਭ ਤੋਂ ਵੱਡੇ ਦਾਅਵੇਦਾਰ ਨੇ ਭਾਰਤ ਭੂਸ਼ਣ ਆਸ਼ੂ, ਉਸ ਤੋਂ ਬਾਅਦ ਨੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਤੇ ਉਸ ਤੋਂ ਬਾਅਦ ਹੋਰ ਕਈ ਦਾਅਵੇਦਾਰ ਨੇ। ਹੁਣ congress ਦੀ ਹਾਈ ਕਮਾਂਡ ਟਿਕਟ ਕਿਸ ਨੂੰ ਦਿੰਦੀ ਹੈ? ਨੰਬਰ 1 ਤੇ congress ਦੀ ਹਾਈ ਕਮਾਂਡ ਮਨੀਸ਼ ਤਿਵਾੜੀ ਬਾਰੇ ਸੋਚ ਰਹੀ ਹੈ। ਉਂਝ ਅਗਰ ਮਨੀਸ਼ ਤਿਵਾੜੀ, ਕਿਉਂਕਿ ਉਹ ਪਹਿਲਾਂ ਵੀ ਐਮਪੀ ਰਹੇ ਨੇ, ਅਗਰ ਲੁਧਿਆਣੇ ਆਉਂਦੇ ਨੇ ਤੇ ਉਹਨਾਂ ਨਾਲੋਂ ਵੱਡਾ ਚਿਹਰਾ ਫਿਲਹਾਲ ਲੁਧਿਆਣਾ 'ਚ congress ਨੂੰ ਨਹੀਂ ਮਿਲ ਸਕਦਾ। ਭਾਰਤ ਭੂਸ਼ਣ ਆਸ਼ੂ ਤਕੜੇ ਕੈਂਡੀਡੇਟ ਹੋ ਸਕਦੇ ਨੇ, ਪਰ ਵਿਜੀਲੈਂਸ ਔਰ ਈਡੀ ਦਾ ਜਿਹੜਾ ਕੇਸ ਹੈ, ਉਹ ਉਹਨਾਂ ਦੇ ਰਾਹ 'ਚ ਰੋੜਾ ਬਣ ਸਕਦਾ ਹੈ ਜਦੋਂ ਉਹ ਮੈਦਾਨ 'ਚ ਉਤਰਨਗੇ। ਸੰਜੇ ਤਲਵਾੜ ਜ਼ਿਲ੍ਹਾ ਪ੍ਰਧਾਨ ਨੇ। ਸੰਜੇ ਤਲਵਾੜ ਨੂੰ ਅਗਰ ਟਿਕਟ ਮਿਲਦੀ ਹੈ, ਉਹ ਵੀ congress ਦੇ ਵਿੱਚ ਪੂਰਾ ਜ਼ੋਰ ਤਾਂ ਲਾਉਣਗੇ, ਪਰ ਕੀ ਪੇਂਡੂ ਖੇਤਰਾਂ 'ਚ ਸੰਜੇ ਤਲਵਾੜ ਆਪਣੀ ਵੋਟ ਪਰਸੈਂਟੇਜ ਵਧਾ ਸਕਣਗੇ ਜਾਂ ਹਾਸਲ ਕਰ ਸਕਣਗੇ? ਕਿੰਨੀ ਹਾਸਲ ਕਰ ਸਕਣਗੇ? ਇਹ ਸਾਰੇ ਸਵਾਲ ਹੈ ਜਿਨ੍ਹਾਂ ਦਾ ਜਵਾਬ ਸਿਰਫ 4 ਜੂਨ ਨੂੰ ਹੀ ਦਿੱਤਾ ਜਾ ਸਕਦਾ ਹੈ, ਅਗਰ ਉਹ ਉਮੀਦਵਾਰ ਬਣਦੇ ਨੇ। ਪਰ ਹਾਲ ਦੀ ਘੜੀ congress ਪਾਰਟੀ ਦੇ ਵਿੱਚ ਕਈ ਚਿਹਰੇ ਨੇ ਹੋਰ ਵੀ ਜਿਹੜੇ ਟਿਕਟ ਦੇ ਦਾਅਵੇਦਾਰ ਨੇ ਔਰ ਸਿਮਰਜੀਤ ਬੈਂਸ ਅਗਰ ਲੋਕ ਸਭਾ ਚੋਣ ਲੜਨ ਦੀ ਸ਼ਰਤ ਤੋਂ ਬਿਨਾਂ, ਟਿਕਟ ਦੀ ਗਰੰਟੀ ਤੋਂ ਬਿਨਾਂ ਸ਼ਾਮਲ ਹੋਣਾ ਚਾਹਣ ਤੇ ਉਹਨਾਂ ਦਾ congress welcome ਕਰੂ, ਕਿਉਂਕਿ ਲੁਧਿਆਣੇ 'ਚ ਅਗਰ ਬੈਂਸ congress ਚਾਹੁੰਦੇ ਨੇ, ਉਹਦੇ ਨਾਲ congress ਤਕੜੀ ਹੋ ਸਕਦੀ ਹੈ। ਔਰ ਅਗਰ ਬੈਂਸ ਦੋ ਵਿਧਾਨ ਸਭਾ ਟਿਕਟਾਂ ਦੀ ਗਰੰਟੀ ਤੇ ਸ਼ਾਮਲ ਹੁੰਦੇ ਨੇ ਤੇ ਫਿਰ ਉਹ ਆਤਮਨਗਰ ਔਰ ਸਾਊਥ ਦੋ ਟਿਕਟਾਂ ਤੇ congress ਵੱਲੋਂ ਲੜ ਸਕਦੇ ਨੇ। ਪਰ ਬੈਂਸ ਭਰਾ, ਜਿਨ੍ਹਾਂ ਦੀ ਆਪਣੀ ਲੋਕ ਇਨਸਾਫ ਪਾਰਟੀ ਹੈ ਔਰ ਦੋ ਦੋ ਵਾਰ ਉਹ ਵਿਧਾਇਕ ਰਹਿ ਚੁੱਕੇ ਨੇ, ਮੈਨੂੰ ਨਹੀਂ ਲੱਗਦਾ ਕਿ ਸਿਰਫ ਵਿਧਾਨ ਸਭਾ ਟਿਕਟ ਦੀ ਗਰੰਟੀ ਨਾਲ congress 'ਚ ਸ਼ਾਮਲ ਹੋਣਗੇ। ਸੋ ਮੈਨੂੰ ਲੱਗਦਾ ਅਗਰ ਤਾਂ congress ਲੋਕ ਸਭਾ ਦੀ ਟਿਕਟ ਦੇਣ ਦੀ ਗਰੰਟੀ ਦੇਗੀ ਤੇ ਬੈਂਸ congress 'ਚ ਸ਼ਾਮਲ ਹੋਣਗੇ, ਨਹੀਂ ਤਾਂ ਉਹ ਸ਼ਾਮਲ ਨਹੀਂ ਹੋਣਗੇ, ਇਹ ਮੈਨੂੰ ਲੱਗਦਾ। ਪਰ ਬਾਕੀ ਰਹੀ ਗੱਲ ਸੂਚੀ ਦੀ, congress ਦੇ ਵਿੱਚ ਸੂਚੀ ਕਿਉਂ ਲੇਟ ਹੋ ਰਹੀ ਹੈ, ਇਸ ਗੱਲ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਿੰਤਾਵਾਂ ਜਿਹੜੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਉਹਨਾਂ ਦੇ ਵਿੱਚ ਵੀ ਆ ਰਹੀਆਂ ਨੇ ਔਰ ਦੂਸਰੀਆਂ ਪਾਰਟੀਆਂ ਲਗਾਤਾਰ ਨਾਮ ਫਾਈਨਲ ਕਰਨ ਦੀ ਦਿਸ਼ਾ 'ਚ ਵਧ ਰਹੀਆਂ ਨੇ। ਪਰ ਕਿਉਂਕਿ ਲਗਾਤਾਰ ਪਿਛਲੇ 2 ਦਿਨਾਂ ਤੋਂ ਵੀ congress ਦੇ ਲੀਡਰ ਮੀਟਿੰਗਾਂ 'ਚ ਰੁੱਝੇ ਰਹੇ ਨੇ, ਇਹ ਮੰਨਿਆ ਜਾ ਸਕਦਾ ਹੈ ਕਿ ਅੱਜ ਕੱਲ੍ਹ 'ਚ congress ਘੱਟੋ ਘੱਟ ਕੁਝ ਨਾਵਾਂ ਦੀ ਪਹਿਲੀ ਸੂਚੀ ਜਾਰੀ ਕਰ ਸਕਦੀ ਹੈ ਤਾਂ ਕਿ ਲੋਕਾਂ ਦੇ ਵਿੱਚ ਇਹ ਗੱਲ ਤੁਰੇ ਕਿ congress ਵੀ ਵਕਤ ਰਹਿੰਦੇ ਟਿਕਟਾਂ ਦੇ ਸਕਦੀ ਹੈ। ਉਂਝ punjab ਦੇ ਵਿੱਚ ਚੋਣਾਂ ਬਾਰੇ ਨੋਟੀਫਿਕੇਸ਼ਨ ਹੈ ਉਹ 7 ਮਈ ਨੂੰ ਜਾਰੀ ਹੋਣਾ ਹੈ। ਨਾਮਜ਼ਦਗੀਆਂ ਭਰਨ ਦੀ ਤਰੀਕ 14 ਮਈ ਹੈ ਤੇ ਵੋਟਾਂ 1 ਜੂਨ ਨੂੰ ਪੈਣੀਆਂ ਨੇ।
ਗੱਲ ਹੁਣ ਆਪਾਂ ਸ਼੍ਰੋਮਣੀ ਅਕਾਲੀ ਦਲ ਤੋਂ ਹਰਸਿਮਰਤ kaur badal ਦੀ ਕਰ ਲਈਏ ਤਾਂ ਹਰਸਿਮਰਤ kaur badal PM modi ਦੇ ਉੱਪਰ ਖੂਬ ਭੜਕਦੇ ਨਜ਼ਰ ਆਏ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਸਾਨੂੰ ਕਈ ਸਾਲ ਜੋ ਹੈ ਮੂਰਖ ਬਣਾਇਆ ਗਿਆ PM Narendra modi ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ। ਸੋ ਜ਼ਰੂਰ ਉਹਨਾਂ ਦੇ ਇਸ ਬਿਆਨ ਬਾਰੇ ਪੂਰੀ ਜਾਣਕਾਰੀ ਤੁਹਾਡੇ ਤੋਂ ਜ਼ਰੂਰ ਚਾਹਾਂਗੇ ਕਿ ਆਖਿਰ ਉਹ ਕਹਿਣਾ ਕੀ ਚਾਹ ਰਹੇ ਸੀ, ਅਤੇ ਅਗਰ ਆਪਾਂ ਗੱਲ ਕਰੀਏ ਅਕਾਲੀ ਦਲ ਦੇ ਉਮੀਦਵਾਰਾਂ ਦੇ ਨਾਵਾਂ ਦੀ ਸੂਚੀ ਨੂੰ ਲੈ ਕੇ ਤਾਂ ਕੀ ਸਥਿਤੀਆਂ ਹੁਣ ਬਣੀਆਂ ਹੋਈਆਂ ਨੇ ਅਕਾਲੀ ਦਲ ਦੀਆਂ ਇਹਨਾਂ ਚੋਣਾਂ ਨੂੰ ਲੈ ਕੇ, ਉਮੀਦਵਾਰਾਂ ਦੇ ਨਾਵਾਂ ਨੂੰ ਲੈ ਕੇ, ਸੂਚੀ ਨੂੰ ਲੈ ਕੇ, ਇਸ ਉੱਪਰ ਵੀ ਜ਼ਰੂਰ ਜਾਣਕਾਰੀ ਸਾਂਝੀ ਕਰਨਾ।
ਹਰਜੋਤ ਜੀ, ਅਕਾਲੀ ਦਲ ਦੇ ਪੱਖੋਂ ਜੇ ਗੱਲ ਕਰੀਏ ਤਾਂ ਉਹ ਇਸ ਗੱਲ ਤੋਂ ਬੜੇ ਖੁਸ਼ ਹੋਣਗੇ ਕਿ ਕਿਸਾਨ ਭਾਰਤੀ ਜਨਤਾ ਪਾਰਟੀ ਦਾ ਤਾਂ ਵਿਰੋਧ ਕਰ ਰਹੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਅਕਾਲੀ ਦਲ ਨੂੰ ਇਹ ਲੱਗਦਾ ਹੋਊਗਾ ਕਿ ਹਰਸਿਮਰਤ kaur badal ਨੇ ਜਿਹੜਾ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ, ਸ਼ਾਇਦ ਹੁਣ ਉਹਦਾ ਸਿਆਸੀ ਮੁੱਲ ਪਏਗਾ। ਉਦੋਂ ਅਕਾਲੀ ਦਲ ਲਗਾਤਾਰ ਕਹਿੰਦਾ ਸੀ ਕਿ ਹਰਸਿਮਰਤ badal ਨੇ ਕੁਰਬਾਨੀ ਦਿੱਤੀ, ਪਰ ਕਿਸਾਨਾਂ ਨੇ 2022 'ਚ ਗੱਲ ਮੰਨੀ ਨਹੀਂ ਕਿ ਹਰਸਿਮਰਤ badal ਨੇ ਕੁਰਬਾਨੀ ਦਿੱਤੀ। ਅਕਾਲੀ ਦਲ ਨੂੰ ਲੱਗਦਾ ਕਿ ਹੁਣ ਜਦੋਂ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਨਹੀਂ ਕੀਤਾ, ਜਦੋਂ ਗੱਲ ਵੀ ਚੱਲ ਰਹੀ ਸੀ, ਤੇ ਹੁਣ ਕਿਸਾਨਾਂ ਨੂੰ ਇਹ ਭਰੋਸਾ ਹੋ ਗਿਆ ਹੋਣਾ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਅਕਾਲੀ ਦਲ ਨੇ punjab ਦੇ ਮੁੱਦਿਆਂ ਕਰਕੇ ਸਮਝੌਤਾ ਨਹੀਂ ਕੀਤਾ। ਇਸ ਕਰਕੇ ਅਕਾਲੀ ਦਲ ਅੰਦਰੋਂ ਅੰਦਰੋਂ ਸੰਤੁਸ਼ਟ ਹੈ ਔਰ ਅਕਾਲੀ ਦਲ ਨੂੰ ਇਹ ਲੱਗਦਾ ਹੈ ਕਿ ਸਾਡਾ ਵੋਟ ਬੈਂਕ ਜਿਹੜਾ 2022 ਚ ਘਟਿਆ ਸੀ, ਜਿਹੜਾ ਸੰਗਰੂਰ ਦੀ ਜ਼ਿਮਨੀ ਚੋਣ 'ਚ 6.5 7% ਆ ਗਿਆ ਸੀ, ਭਾਵੇਂ ਜਲੰਧਰ 'ਚ ਉਹ 15, 16, 17, 18 ਦੇ ਲਾਗੇ ਆ ਗਿਆ, ਹੁਣ ਦੁਬਾਰਾ 24, 25, 26, 27, 37 ਤੱਕ ਵੀ ਅਕਾਲੀ ਦਲ ਦਾ ਵੋਟ ਬੈਂਕ ਗਿਆ ਪਾਰਲੀਮੈਂਟ ਦੀਆਂ ਚੋਣਾਂ 'ਚ। ਹੁਣ ਉਹ ਕਿੰਨਾ ਮੁੜਦਾ ਹੈ, ਅਕਾਲੀ ਦਲ ਉਹਦੇ ਉੱਪਰ ਹੀ ਉਮੀਦ ਰੱਖ ਕੇ ਬੈਠਾ ਹੈ। ਔਰ ਹਰਸਿਮਰਤ kaur badal ਦੇ ਜਦੋਂ ਭਾਸ਼ਣ ਸੁਣਦੇ ਆ, ਜਦੋਂ ਪਿੰਡਾਂ 'ਚ ਜਾਂਦੇ ਆ, ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ, ਤੇ ਨਰਿੰਦਰ modi ਨੂੰ ਵੀ ਨਿਸ਼ਾਨੇ ਤੇ ਲੈਂਦੇ, ਭਗਵੰਤ ਮਾਨ ਨੂੰ ਵੀ ਤੇ congress ਨੂੰ ਵੀ। ਨਰਿੰਦਰ modi ਬਾਰੇ ਤਾਂ ਕੱਲ੍ਹ ਉਹ ਕਹਿ ਰਹੇ ਸੀ, ਮੈਂ ਇੱਕ ਟੈਲੀਵਿਜ਼ਨ ਤੇ ਸੁਣਿਆ ਉਹਨਾਂ ਨੂੰ, ਹਰਸਿਮਰਤ kaur badal ਨੂੰ, ਉਹ ਕਹਿੰਦੇ ਕਈ ਸਾਲ ਸਾਨੂੰ ਮੂਰਖ ਬਣਾਈ ਰੱਖਿਆ ਕਿ 15 ਲੱਖ ਖਾਤਿਆਂ 'ਚ ਕਿਸਾਨਾਂ ਦੀ ਆਮਦਨ ਦੁੱਗਣੀ, ਗਰੀਬਾਂ ਨੂੰ ਘਰ, ਇਹ ਇਲਜ਼ਾਮ ਉਹਨਾਂ ਨੇ ਲਾਏ ਨਰਿੰਦਰ modi ਉਹਨਾਂ ਤੇ। congress ਬਾਰੇ ਕਹਿੰਦੇ ਇਹਨਾਂ ਤੋਂ ਹਿਸਾਬ ਲਓ, ਇਹ ਕਹਿੰਦੇ ਸੀ ਕਰਜ਼ਾ ਮਾਫ ਕਰ ਦਿਆਂਗੇ, ਘਰ ਘਰ ਨੌਕਰੀ ਦੇ ਦਾਂਗੇ, ਉਹ ਵੋਟਰਾਂ ਨੂੰ ਕਹਿੰਦੇ ਪੁੱਛੋ ਇਹਨਾਂ ਤੋਂ। ਤੇ ਭਗਵੰਤ ਮਾਨ ਬਾਰੇ ਉਹ ਕਹਿੰਦੇ ਕਿ 1000 ਰੁਪਇਆ ਕਿੱਥੇ ਹੈ, ਔਰਤਾਂ ਪੁੱਛਣ ਇਹਨਾਂ ਤੋਂ। ਹਾਲਾਂਕਿ ਉਹਨਾਂ ਨੇ ਬਿਜਲੀ ਦੀ ਗੱਲ ਨਹੀਂ ਕੀਤੀ ਜਿਹੜਾ ਜ਼ੀਰੋ ਬਿੱਲ punjab ਦੇ ਲੋਕਾਂ ਨੂੰ ਆ ਰਿਹਾ, ਪਰ ਹਰਸਿਮਰਤ badal ਔਰ ਅਕਾਲੀ ਦਲ ਪੂਰਾ ਹਮਲਾਵਰ ਹੈ ਵਿਰੋਧੀ ਪਾਰਟੀਆਂ ਨੂੰ। ਔਰ ਅਕਾਲੀ ਦਲ ਇਸ ਉਮੀਦ ਦੇ ਵਿੱਚ punjab ਬਚਾਓ ਯਾਤਰਾ ਨੂੰ ਬਹੁਤ ਹੁੰਗਾਰਾ ਮਿਲ ਰਿਹਾ, ਇਸ ਉਮੀਦ 'ਚ ਹੈ ਕਿ ਬਹੁਤ ਹੁੰਗਾਰਾ ਮਿਲ ਰਿਹਾ। ਅਕਾਲੀ ਦਲ ਨੂੰ ਲੱਗਦਾ ਹੈ ਕਿ punjab ਬਚਾਓ ਯਾਤਰਾ ਨੂੰ ਇੰਨਾ ਹੁੰਗਾਰਾ ਮਿਲ ਰਿਹਾ ਕਿ ਅਸੀਂ ਕੀ ਫੈਕਟਰ, ਅਸੀਂ ਵੱਡਾ ਫੈਕਟਰ ਹੋਵਾਂਗੇ ਇਹਨਾਂ ਚੋਣਾਂ ਦੇ ਵਿੱਚ। ਇਹ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੇ ਦਾ ਵੀ ਬਿਆਨ ਸੀ ਕਿ ਇਹਨਾਂ ਵੋਟਾਂ ਦੇ ਵਿੱਚ ਜਿਹੜੀ ਚਾਬੀ ਹੈ ਉਹ ਅਕਾਲੀ ਦਲ ਦੇ ਹੱਥ ਰਹਿ ਸਕਦੀ ਹੈ। ਖੈਰ ਇਹ ਤਾਂ ਵਕਤ ਦੱਸੂਗਾ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, 1 ਜੂਨ ਨੂੰ ਵੋਟਾਂ ਨੇ, 4 ਜੂਨ ਨੂੰ ਨਤੀਜਾ, 4 ਜੂਨ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ, ਤੇ ਜੇ ਕਿਤੇ ਕੋਈ ਵਿੱਚ ਮਿਲਾਵਟ ਹੋਈ ਉਹ ਵੀ ਸਾਫ਼ ਹੋ ਜਾਣੀ ਹੈ 4 ਜੂਨ ਨੂੰ ਵੀ ਗੱਲ ਖੜੀ ਕਿੱਥੇ ਹੈ। ਪਰ ਉਮੀਦਵਾਰ ਹਜੇ ਅਕਾਲੀ ਦਲ ਨੇ ਵੀ ਜਾਰੀ ਨਹੀਂ ਕੀਤੇ। ਡਰ ਅਕਾਲੀ ਦਲ ਨੂੰ ਵੀ ਹੈ ਕਿ ਦਾਅਵੇਦਾਰ ਸਾਡੇ ਕੋਲੇ ਵੀ ਕਈ ਹੈ, ਜੇ ਇੱਕ ਨੂੰ ਟਿਕਟ ਦੇਤੀ, ਜਿਹਨੂੰ ਨਾ ਦਿੱਤੀ ਕਿਤੇ ਕੋਈ ਦੂਸਰਾ ਹੀ ਨਾ ਲੈ ਜੇ, ਕਿਉਂਕਿ ਪਾਰਟੀਆਂ ਸੰਨਮਾਰੀ ਤੋਂ ਬਹੁਤ ਡਰਦੀਆਂ ਨੇ। ਤੇ ਪਾਰਟੀਆਂ ਦੀ ਕੋਸ਼ਿਸ਼ ਇਹ ਹੈ ਕਿ ਉਮੀਦਵਾਰਾਂ ਦੇ ਕੰਨ 'ਚ ਸਭ ਨੂੰ ਦੱਸਤਾ ਕਿ ਤੁਹਾਡੀ ਟਿਕਟ ਪੱਕੀ ਹੈ, ਤੁਸੀਂ ਕੰਮ ਕਰੋ, ਅਸੀਂ ਜਲਦ ਸੂਚੀ ਐਲਾਨ ਦਿਆਂਗੇ। ਪਰ ਜਿਹੜੇ ਉਮੀਦਵਾਰ ਨੇ ਉਹ ਕਹਿੰਦੇ ਸੂਚੀ ਕੰਨ 'ਚ ਸਾਨੂੰ ਤੁਸੀਂ ਦੱਸੀ ਜਾਂਦੇ ਹੋ, ਪਰ ਜਦ ਤੱਕ ਸੋਸ਼ਲ ਮੀਡੀਆ ਤੇ ਨਹੀਂ ਆਉਂਦੀ, ਅਖਬਾਰਾਂ 'ਚ ਨਹੀਂ ਛਪਦੀ, ਤਦ ਤੱਕ ਭਰੋਸਾ ਜਿਹਾ ਨਹੀਂ ਹੁੰਦਾ। ਸੋ ਅਕਾਲੀ ਦਲ ਦੇ ਵਿੱਚ ਵੀ ਸਥਿਤੀਆਂ ਉਸੇ ਤਰ੍ਹਾਂ ਦੀਆਂ ਨੇ ਜਿਹੋ ਜਿਹੀਆਂ ਅਕਾਲੀ ਦਲ, ਜਿਹੋ ਜਿਹੀਆਂ congress 'ਚ ਨੇ, ਜਿਹੋ ਜਿਹੀਆਂ bjp 'ਚ ਨੇ, ਔਰ ਰਹਿੰਦੀਆਂ 4 ਸੀਟਾਂ ਤੇ aap ਦੀਆਂ ਨੇ। ਸੋ ਬਾਕੀ ਵੇਖਦੇ ਹਾਂ ਜੀ ਕਿ ਸਾਰੀਆਂ ਪਾਰਟੀਆਂ ਦੀਆਂ ਸੂਚੀਆਂ, ਜਿਹੜੇ ਉਮੀਦਵਾਰ ਰਹਿ ਗਏ, ਕਦੋਂ ਆਉਣੀਆਂ ਸ਼ੁਰੂ ਹੁੰਦੀਆਂ ਨੇ ਤੇ ਅਕਾਲੀ ਦਲ ਆਪਣੀ ਸੂਚੀ ਕਦੋਂ ਜਾਰੀ ਕਰਦਾ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ, ਪੂਰਾ ਅਪਡੇਟ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।